ਸੁੰਨੀ ਆਉਂਦੀ ਆ।
ਦੇਖੋ ਜੀ, ਆਪਣੇ ਪਿੰਡ ਹੈਗਾ ਮੇਲਾ ਰਣੀਕੇ ਤੇ ਡੈਕੋਰੇਸ਼ਨ ਹੋ ਚੁੱਕੀ ਹੈ। ਪਰਸੋਂ ਨੂੰ ਹੈ ਪਹਿਲਾ ਦਿਨ। ਆਜੋ ਫਿਰ ਤੁਹਾਨੂੰ ਦਿਖਾਉਣੇ ਆਗੇ ਅੰਦਰ ਵੀ ਕਿੰਨੀ ਵਧੀਆ ਡੈਕੋਰੇਸ਼ਨ ਹੋਈ ਹੋਈ ਹੈ। ਆਹ ਹਜੇ ਲਾਈਟਾਂ ਹਜੇ ਚੱਲੀਆਂ ਨਹੀਂ ਹੈਗੀਆਂ, ਇਹ ਵੀ ਚੱਲਣਗੀਆਂ।
ਉਸ ਤੋਂ ਅੰਦਰ ਬਣਾਉਣ ਨਹੀਂ ਦਿੰਦੇ, ਨਸ਼ਾ ਬਣਾਈ ਸੀ।
ਬੋਲਣ ਨਹੀਂ ਦਿੰਦੇ?
ਹਾਂ, ਪੂਰੇ ਬਾਹਰ ਬਣਾ ਸਕਦੇ ਹਾਂ, ਇਸ ਤੋਂ ਅੰਦਰ ਨਹੀਂ। ਇਸ ਤੋਂ ਅੰਦਰ ਤਾਂ ਮੈਂ ਨਸ਼ਾ ਨੀਚੇ ਨੂੰ ਫੋਨ ਫੋਨ ਕਰ ਕਰਕੇ ਨਸ਼ਾ ਇੰਨੀ ਸੋਹਣੀ ਬਣਾਈ ਹੈਗੀ, ਮੈਂ ਇੱਥੋਂ ਲੈ।
ਆੜੀ ਤੋੜ ਕੇ ਦੇ ਸੰਦਾ ਗੰਜੇ। ਉਹ ਗੰਜੇ, ਇਹ ਤੋੜ ਕੇ ਦੇ। ਅੰਦਰ ਦੇ।
ਪੂਰੀ ਅੰਦਰ ਜਾਣ ਨਹੀਂ ਦਿੰਦੇ ਵੀਰ ਯਾਰ, ਮੈਨੂੰ ਲੱਗਦਾ।
ਕਿਉਂ?
ਆਹ ਕਹਿੰਦੀ ਵੀਡੀਓ ਬਣਾਉਣ ਨਹੀਂ ਦਿੱਤੀ, ਅੰਦਰ ਬਣਾਉਣ ਨਹੀਂ ਦਿੱਤੀ ਕੋਈ?
ਉਹਨਾਂ ਨੂੰ ਨਾ ਦਿੱਤੀ ਸੀ, ਜਾਂਦੇ ਹੋਏ ਤਾਂ ਉਹਦੀ ਬਣਾ ਲਈ, ਆਉਂਦੇ ਹੋਏ ਬਸ ਉਹਨਾਂ ਨੇ ਅੰਕਲ ਨੇ ਰੋਕ ਲਿਆ, ਵੈਸੇ ਬਣਾ ਤਾਂ ਲਈ ਸੀ ਵਧੀਆ। ਮੈਥੋਂ ਲੈ ਲਈ ਅੰਦਰ। ਜਦ ਮੈਂ ਅੰਦਰ ਬਣਾ ਕੇ ਤਾਂ ਹੀ ਨਹੀਂ ਕਰਦਾ।
ਖਾਣ ਵਾਲੀਆਂ ਚੀਜ਼ਾਂ ਨਹੀਂ ਹੈ ਪੁੱਤ ਹਜੇ।
ਇਹਦੇ ਬਾਰੇ ਬੋਲਦੀ ਮਾੜਾ ਜਿਹਾ।
ਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ ਸਭ ਨੂੰ।
ਜੇਡੀ ਐਗਰੀ ਵਾਲੇ ਆ ਗਏ ਜੀ।
ਨਹੀਂ, ਪਰਮ ਐਗਰੋ।
ਪਰਮ ਐਗਰੋ ਵਾਲੇ ਪਹੁੰਚ ਚੁੱਕੇ ਨੇ।
ਮੇਨ ਸਪਾਂਸਰ ਨੇ ਬਾਬਾ।
ਮੇਨ ਸਪਾਂਸਰ ਨੇ ਬਾਬੇ।
ਜੇ ਕਿਸੇ ਨੇ ਸ਼ਾਰਟਕਟ ਜਲ ਚਾੜਨਾ, ਇਹਨਾਂ ਨੂੰ ਮਿਲੂਗਾ।
ਹਾਂ।
ਆਈਡੀ ਮੈਂਸ਼ਨ ਕਰਦੀ ਮੇਰੀ।
ਦੇਖੋ ਜੀ, ਕਿੰਨੀ ਵਧੀਆ ਲਾਈਟਿੰਗ ਹੈ ਪੂਰੀ ਸ਼ਿਵ ਸ਼ੰਭੂ ਭੋਲੇ ਦੇ।
ਪਰ ਇਹ ਨਹੀਂ ਸੀ ਬਾਬੇ ਨੇ ਚੱਲੀ। ਉਹ ਦੇਖ ਹੀ ਆ ਜੋ ਮੰਦਰ ਕਿੱਥੇ ਕਿੱਥੇ ਵਗ ਗਿਆ ਯਾਰ।
ਇਸ ਤੋਂ ਅੰਦਰ ਤਾਂ ਚੱਪਲਾਂ ਨਹੀਂ ਲੈ ਕੇ ਜਾਣੀਆਂ।
ਆਓ, ਉਧਰ ਹੀ ਆ ਜਾਓ ਫਿਰ।